ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਕਾਫੀ ਦਿਨਾਂ ਤੋਂ ਚਰਚਾਵਾਂ ਸੀਗੀਆਂ ਕਿ ਜਿਹੜੀ congress ਦੀ ਟਿਕਟ ਹੈ ਉਹ ਕਿਸ ਨੂੰ ਮਿਲੇਗੀ, ਕਿਉਂਕਿ ਟਕਸਾਲੀ ਜਿਹੜੇ ਆਗੂ ਹੈਗੇ ਜਿਹੜੇ congress ਦੇ ਕੰਬੋਜ ਸਾਹਿਬ, ਉਹਨਾਂ ਦੀ ਚਰਚਾ ਬਣ ਰਹੀ ਸੀਗੀ ਕਿ ਵੀ ਉਹਨਾਂ ਨੂੰ ਟਿਕਟ ਮਿਲੇਗੀ, ਉਹਨਾਂ ਦੀ ਦਾਅਵੇਦਾਰੀ ਸੀਗੀ। ਤੇ ਉਸ ਤੋਂ ਬਾਅਦ ਜਦ ਪਾਰਟੀ ਗਾਂਧੀ ਨੂੰ, ਧਰਮਵੀਰ ਗਾਂਧੀ ਨੂੰ ਜੁਆਇਨ ਕਰਾਂਦੀ ਹੈ ਤਾਂ ਚਰਚਾਵਾਂ ਹੋਰ ਜ਼ਿਆਦਾ ਗਰਮ ਹੋ ਗਈਆਂ ਕਿ ਵੀ ਧਰਮਵੀਰ ਗਾਂਧੀ ਨੂੰ ਟਿਕਟ ਮਿਲਦੀ ਹੈ ਜਾਂ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਮਿਲਦੀ ਹੈ। ਤੇ ਕੱਲ ਇਹ ਸਾਬਿਤ ਹੋ ਗਿਆ ਕਿ ਵੀ ਜਿਹੜੀ ਟਿਕਟ ਹੈ ਉਹ ਧਰਮਵੀਰ ਗਾਂਧੀ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਇੱਕ ਵਾਰੀ ਪਹਿਲਾਂ ਵੀ ਜਿਹੜੇ ਵਰਕਰ ਸੀਗੇ, ਵਰਕਰਾਂ ਨੇ ਬਹੁਤ ਰੋਸ ਕੀਤਾ ਸੀਗਾ, ਕਾਫੀ ਵਿਰੋਧ ਕੀਤਾ ਸੀਗਾ ਕਿ ਵੀ ਟਕਸਾਲੀ ਆਗੂ ਨੂੰ ਟਿਕਟ ਮਿਲਣੀ ਚਾਹੀਦੀ ਹੈ, ਭਾਵੇਂ ਉਹ ਕੋਈ ਵੀ ਹੋਏ। ਪਰ ਇਹ ਗਾਂਧੀ ਨੂੰ ਟਿਕਟ ਮਿਲਣ ਦੇ ਕਾਰਨ ਜਿਹੜੀ ਰਾਜਪੁਰਾ ਸ਼ਹਿਰ ਦੀ ਗੱਲ ਕਰੀਏ ਤਾਂ ਚਰਚਾਵਾਂ ਫਿਰ ਦੁਬਾਰਾ ਤੋਂ ਗਰਮ ਹੋ ਚੁੱਕੀਆਂ ਹੈ ਕਿ ਹੁਣ ਜਿਹੜੇ ਵਰਕਰ ਹੈ congress ਦੇ ਉਹ ਕੀ ਕਰਨਗੇ। ਤੇ ਸਾਡੇ ਨਾਲ ਇੱਥੇ ਮੌਜੂਦ ਹੈ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ, ਇਹਨਾਂ ਨੂੰ ਪੁੱਛਦੇ ਹੈ ਕਿ ਵਰਕਰਾਂ ਦੇ ਨਾਲ ਇਹਨਾਂ ਦੀ ਕਿਆ ਗੱਲਬਾਤ ਹੋਈ ਹੈ, ਜਿਹੜਾ ਵਰਕਰਾਂ ਦਾ ਗੁੱਸਾ ਸੀਗਾ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਸ਼ਾਂਤ ਕੀਤਾ ਵਰਕਰਾਂ ਦਾ ਗੁੱਸਾ, ਤੇ ਆਉਣ ਵਾਲੇ ਦਿਨਾਂ 'ਚ ਕੰਬੋਜ ਸਾਹਿਬ ਕਿਆ ਕਰਨ ਜਾ ਰਹੇ ਹੈ। ਕੰਬੋਜ ਸਾਹਿਬ, ਗਾਂਧੀ ਜੀ ਦੀ ਟਿਕਟ ਫਾਈਨਲ ਹੋ ਗਈ ਹੈ, ਕਿਆ ਕਹਿਣਾ ਚਾਹੋਗੇ?
ਨਹੀਂ, ਦੇਖੋ, ਫਾਈਨਲ ਤਾਂ ਜ਼ਰੂਰ ਹੋ ਗਈ ਹੈ, ਪਰ ਜਿਹੜਾ ਵਰਕਰਾਂ ਦਾ ਜਿਹੜਾ ਰਿਜ਼ੈਂਟਮੈਂਟ ਆ ਪੂਰੇ ਪਾਰਲੀਮੈਂਟ ਹਲਕੇ ਦੇ ਅੰਦਰ, ਉਹ ਕਾਫੀ ਜ਼ਿਆਦਾ ਹੈ। ਤੇ ਉਹ ਸਾਰੀਆਂ ਗੱਲਾਂ ਤੇ ਵਿਚਾਰ ਕਰਨ ਦੇ ਲਈ ਅੱਜ ਅਸੀਂ ਸਾਰੇ ਜਣੇ ਇਕੱਠੇ ਹੋਏ ਸੀ ਤੇ ਨਾ ਉਹ ਸਾਰਾ ਵਿਚਾਰ ਕਰਕੇ ਨਾ ਅਸੀਂ ਫੈਸਲਾ ਕੀਤਾ ਕਿ ਵੀਹ ਤਰੀਕ ਨੂੰ ਇੱਕ ਵੱਡਾ ਜਿਹੜਾ ਇਕੱਠ ਜਿੰਨੇ ਵੀ ਮਤਲਬ ਕਿ ਟਕਸਾਲੀ ਪਰਿਵਾਰ ਨੇ ਉਹਨਾਂ ਦਾ ਅਸੀਂ ਰਾਜਪੁਰਾ ਦੇ ਮਹਿਫਲ ਪੈਲਸ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ। ਤੇ ਉਹ ਤੋਂ ਬਾਅਦ ਅਸੀਂ ਡਿਸਾਈਡ ਕਰਕੇ ਜਿਹੜਾ ਹੈ ਵੀ ਕਿਵੇਂ ਇਸ ਨੂੰ ਜਿਹੜਾ ਹੈਗਾ ਸਾਰਾ ਅਗਲੀ ਰੂਪ ਰੇਖਾ ਜਾਂ ਕਿਵੇਂ ਜਿਹੜਾ ਹੈਗਾ congress ਹਾਈ ਕਮਾਂਡ ਨੂੰ ਇਨਵੋਲਵ ਕਰਕੇ ਵੀ ਇਹਨੂੰ ਬਚਾਇਆ ਜਾ ਸਕਦਾ।
ਕੰਬੋਜ ਸਾਹਿਬ, ਕਈ ਅਸੀਂ ਪ੍ਰੋਗਰਾਮ ਦੇਖੇ ਹੈ ਜਿੱਥੇ ਤੁਹਾਡੇ ਨਾਲ ਰਾਜਾ ਵੜਿੰਗ ਜੀ ਵਾਅਦਾ ਵੀ ਕਰਕੇ ਗਏ ਸੀ ਤੇ ਉਹਨਾਂ ਨੇ ਇੱਕ ਉਸ 'ਚ ਇਹ ਵੀ ਕਿਹਾ ਸੀਗਾ ਕਿ ਵੀ ਮਹਿਲ ਦੇ ਸਾਹਮਣੇ ਮੈਂ ਆਪਣੇ ਸ਼ੇਰ ਨੂੰ ਉਤਾਰਾਂਗਾ। ਕਿਆ ਇਹ ਸ਼ੇਰ ਗਾਂਧੀ ਨਿਕਲੇਗਾ?
ਚਲੋ, ਮੈਂ ਕਿਸੇ ਵੀ ਉਹਦਾ ਦੇ ਲਈ ਕੋਈ ਬਹੁਤਾ ਕਮੈਂਟ ਨਹੀਂ ਕਰਨਾ। ਜਿੱਥੇ ਤੱਕ ਪਾਰਟੀ ਦਾ ਸਵਾਲ ਆ, ਪਾਰਟੀ ਦੇ ਲਈ ਤੁਹਾਨੂੰ ਪਤਾ ਕਿ ਬਹੁਤ ਔਖੇ ਸਮੇਂ ਦੇ ਅੰਦਰ ਜਦੋਂ ਵੀ ਪਾਰਟੀ ਤੇ ਕਿਤੇ ਆਇਆ ਔਖਾ ਵੇਲਾ ਤਾਂ ਅਸੀਂ ਨਾਲ ਖੜੇ ਹੈਗੇ ਆ। ਤੁਹਾਡੇ ਯਾਦ ਹੋਏਗਾ ਕਿ ਜੋ ਦੋ ਹਜ਼ਾਰ ਨੌ ਦੀ ਪਾਰਲੀਮੈਂਟ ਦੀ ਇਲੈਕਸ਼ਨ ਸੀ ਤੇ ਮੈਂ ਤੇ ਆ ਪ੍ਰਧਾਨ ਜੀ ਸਾਡੇ ਨਾਲ ਸਾਰੇ ਜਣੇ ਖੜੇ ਆ, ਉਦੋਂ ਵੀ ਸਾਡੇ ਤੇ ਬਹੁਤ ਭਾਰੀ ਜਿਹੜਾ ਹੈਗਾ ਅਕਾਲੀ ਦਲ ਦੀ ਸਰਕਾਰ ਨੇ ਇੱਥੇ ਕਾਫੀ ਜ਼ਿਆਦਾ ਸਾਨੂੰ ਹਰਾਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੇਰੇ ਘਰ ਨੂੰ ਤਾਲੇ ਲਾਤੇ, ਮੇਰਾ ਮਤਲਬ ਕਹਿਣ ਦਾ ਤੁਸੀਂ ਮੀਟਰ ਬਿਜਲੀ ਦੇ ਪਾਣੀ ਦੇ ਸਾਰੇ ਕੱਟਤੇ ਸੀਗੇ, ਕਨੈਕਸ਼ਨ ਵੀ ਕੱਟਤੇ ਸੀ। ਮੈਂ ਉਸ ਵਕਤ ਵੀ ਜਿਹੜੀ ਬੜੀ ਲੜਾਈ ਲੜੀ ਸੀ, ਈਵਨ ਜਿਹੜਾ ਇਹ ਅਕਾਲੀ ਦਲ ਦੀ ਸਰਕਾਰ ਨੂੰ ਮੈਂ ਹਾਈ ਕੋਰਟ ਦੇ ਵਿੱਚ ਬਰਾਬਰ ਖੜਾ ਕਰ ਲਿਆ ਸੀ। ਤੇ ਉਹ ਤੋਂ ਬਾਅਦ ਵੀ ਅਸੀਂ ਜਿਹੜੀਆਂ ਲੜਾਈਆਂ ਹੁਣ ਪਿਛਲੇ ਸਮੇਂ ਦੌਰਾਨ ਜਦੋਂ ਇਹ ਸਰਕਾਰ ਬਣੀ ਆ, ਉਦੋਂ ਵੀ ਸਾਡੇ ਤੇ ਝੂਠੇ ਮੁਕੱਦਮੇ ਦਰਜ ਕੀਤੇ ਆ। ਮੇਰੇ ਤੇ ਹੋਇਆ, ਮੇਰੇ ਬੇਟੇ ਤੇ ਹੋਇਆ, ਮਦਨ ਲਾਲ ਜੀ ਤੇ ਹੋਇਆ, ਉਹਨਾਂ ਦੇ ਬੇਟੇ ਤੇ ਹੋਇਆ, ਸਾਧੂ ਸਿੰਘ ਹੋਣੀ ਜਿਹੜੇ ਜੇਲ੍ਹ 'ਚ ਹੈਗੇ ਆ, ਮੇਰੇ ਬੰਦਿਆਂ ਤੇ ਹੋਰ ਹੋਇਆ। ਸਾਡਾ ਪਹਿਲਾਂ ਪ੍ਰਧਾਨ ਸੀ ਇੱਥੇ ਗੁਰਦੀਪ ਉਟਸਰ, ਉਹਦੇ ਤੇ ਹੋਇਆ ਹਾਂਜੀ ਨਜਾਇਜ਼ ਪਰਚਾ। ਮੇਰੇ ਬਨੂੜ ਵਾਲੇ ਪ੍ਰਧਾਨ ਤੇ ਉਹਨਾਂ ਦੇ ਬੇਟੇ ਤੇ, ਮਿਊਨਿਸਪਲ ਕਮੇਟੀ ਸਮਾਣਾ ਦੇ ਪੰਜ ਛੇ ਕੌਂਸਲਰਸ ਤੇ ਸਾਡੇ ਪ੍ਰਧਾਨ ਤੇ, ਪੂਰੇ ਜ਼ਿਲ੍ਹੇ ਦੇ ਅੰਦਰ ਲਗਭਗ ਦੋ ਸੌ ਬੰਦਿਆਂ ਤੇ ਜਿਹੜੇ ਹੈਗੇ ਆ ਇਹ ਪਰਚੇ ਜਿਹੜੇ ਹੋਏ ਹੈਗੇ ਆ। ਸੋ ਉਹ ਉਹ ਲੜਾਈ ਅਸੀਂ ਵਰਕਰਾਂ ਦੀ ਜਿਹੜੀ ਲੜਦੇ ਆ ਰਹੇ ਹੈਗੇ ਆ। ਹੁਣ ਡਾਕਟਰ ਗਾਂਧੀ ਨੇ ਤਾਂ ਇੱਕ ਗੱਲ ਕਹਿਤੀ ਕਿ ਮੈਂ ਕੋਈ ਕਿਸੇ ਦੀ ਮਦਦ ਨਹੀਂ ਕਰਨੀ, ਤੇ ਜੇ ਕੱਲ੍ਹ ਨੂੰ ਜਦੋਂ ਬੂਥਾਂ ਤੇ ਲੜਾਈ ਹੋਣੀ ਆ, ਬੂਥਾਂ ਤੇ ਐਸੀ ਪ੍ਰਦੀਪ ਸਿਚੁਏਸ਼ਨ ਬਣ ਜਾਂਦੀ ਹੈ ਕਿ ਜੇ ਦੋ ਸਕੇ ਭਰਾ ਨੇ, ਇੱਕ ਜੇ ਅਕਾਲੀ ਦਲ 'ਚ ਖੜਾ ਤਾਂ ਦੂਜਾ ਕਾਂਗਰਸ 'ਚ ਖੜਾ, ਔਰ ਤੁਸੀਂ ਦੇਖ ਲਓ ਕਿ ਦੋਏ ਜਣੇ ਆਪਸ 'ਚ ਬੋਲਬਾਣੀ ਵੀ ਛੱਡ ਦਿੰਦੇ ਹੈਗੇ ਆ। ਕਿ ਜੇ ਐਦਾਂ ਦੀ ਹਾਲਾਤ ਦੇ ਵਿੱਚ ਸਾਡੇ ਕਿਸੇ ਵਰਕਰ ਦਾ ਨੁਕਸਾਨ ਹੁੰਦਾ ਤਾਂ ਕੌਣ ਉਸ ਨੂੰ ਬਚਾਏਗਾ? ਤਾਂ ਵਰਕਰ ਦਾ ਮੋਰਲ ਡਾਊਨ ਹੋਇਆ ਇਸ ਗੱਲ ਦੇ ਲਈ, ਤਾਂ ਉਹਨਾਂ ਨੂੰ ਸਾਰਾ ਕੁਝ ਜਿਹੜਾ ਹੈਗਾ ਕੰਟਰੋਲ ਕਰਨ ਦੇ ਲਈ ਨਾਓ ਵੀ ਆਰ ਟਰਾਈਂਗ ਕਿ ਅਸੀਂ ਇੱਕ ਮਤਲਬ ਕਹਿਣ ਦਾ ਵਰਕਰਸ ਦਾ ਸੰਮੇਲਨ ਜਾਂ ਜਿਹੜੇ ਕਾਂਗਰਸ ਦੇ ਪੁਰਾਣੇ ਵਰਕਰਸ ਆ ਉਹਨਾਂ ਦਾ ਅਸੀਂ ਇਕੱਠ ਕਰਕੇ ਉਸ ਉਹਨਾਂ ਦੀਆਂ ਰਾਏ ਲੈ ਕੇ ਹੋਰ ਆ ਜਿਹੜਾ ਉਹ ਕੁਛ ਫੈਸਲਾ ਲਈਏ।
ਕੰਬੋਜ ਸਾਹਿਬ, ਤੁਸੀਂ ਉਸ ਮੀਟਿੰਗ 'ਚ ਹਾਜ਼ਰ ਨਹੀਂ ਸੀ ਜਦ ਅਸੀਂ ਕਵਰ ਕੀਤੀ ਹੈ ਕਿ ਵਰਕਰਾਂ 'ਚ ਬਹੁਤ ਜ਼ਿਆਦਾ ਗੁੱਸਾ ਸੀਗਾ। ਤੁਹਾਨੂੰ ਨਹੀਂ ਲੱਗਦਾ ਕਿ ਵੀ ਵਰਕਰਾਂ ਦਾ ਜਿਹੜਾ ਹੌਸਲਾ ਹੈ ਉਹ ਗਿਰ ਜਾਂਦਾ ਕਿ ਅਸੀਂ ਸਾਰੀ ਜ਼ਿੰਦਗੀ ਕੁਰਸੀਆਂ ਚੱਕਦੇ ਰਹਿ ਗਏ ਤੇ ਟਿਕਟ ਕੋਈ ਬਾਹਰਲਾ ਬੰਦਾ ਲੈ ਜਾਂਦਾ?
ਪਾਰਟੀਆਂ ਜਿਹੜੀਆਂ ਨੇ ਨਾ, ਪਾਰਟੀਆਂ ਵਰਕਰ ਦੇ ਸਿਰ ਤੇ ਨੇ। ਜੇ ਤੁਹਾਡੇ ਕੋਲ ਵਰਕਰ ਹੀ ਨਹੀਂ ਹੈ ਤਾਂ ਫਿਰ ਪਾਰਟੀ ਕੀ ਲੜਾਈ ਲੜੇਗੀ? ਇਹ ਤਾਂ ਸਿੱਧੀ ਗੱਲ ਆ। ਜੇ ਤੁਸੀਂ ਬਾਰਡਰ ਤੇ ਲੜਾਈ ਲੜ ਰਹੇ ਹੋ, ਜੇ ਤੁਹਾਡੇ ਕੋਲ ਸਿਪਾਹੀ ਨਹੀਂ ਹੈਗੇ ਲੜਨ ਵਾਲੇ ਤਾਂ ਤੁਸੀਂ ਹਾਊ ਇਕੱਲਾ ਕੋਈ ਉੱਥੇ ਜਿਹੜਾ ਬੰਦਾ ਇੱਕ ਬੰਦਾ ਕੋਈ ਕੈਪਟਨ ਜਾਂ ਹੋਰ ਆ ਉਹ ਤਾਂ ਨਹੀਂ ਲੜਾਈ ਲੜ ਸਕਦਾ ਜੇ ਪਿੱਛੇ ਫੌਜਾਂ ਨਾ ਹੋਣ। ਸੋ ਫੌਜਾਂ ਨੂੰ ਕਾਇਮ ਕਿਹਦਾ ਕੰਮ ਆ ਰੱਖਣਾ? ਉਹ ਜਰਨੈਲ ਦਾ ਕੰਮ ਆ। ਜੇ ਜਰਨੈਲ ਹੀ ਕਹਿ ਦੇ ਵੀ ਭਾਈ ਮੈਂ ਤੁਹਾਨੂੰ ਸੰਭਾਲਣਾ ਨਹੀਂ, ਜੋ ਮਰਜ਼ੀ ਮਰੋ ਲੜੋ ਜੋ ਮਰਜ਼ੀ, ਮੇਰੀ ਕੋਈ, ਤਾਂ ਕੌਣ ਲੜੇਗਾ ਜੀ ਉੱਥੇ, ਮੈਂ ਤੁਹਾਨੂੰ ਦੱਸਾਂ। ਸੋ ਇਹ ਸਾਰੀ ਸਿਚੁਏਸ਼ਨ 'ਚ ਵਾਚ ਕਰਨ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ।
ਕੰਬੋਜ ਸਾਹਿਬ, ਜੇ ਇੱਥੇ ਆਪਾਂ ਇਹ ਗੱਲ ਸੋਚੀਏ ਜਿਹੜੀ ਚਰਚਾਵਾਂ ਚੱਲ ਰਹੀਆਂ ਕਿ ਵੀ ਜਿਹੜੇ ਪੰਜਾਬ ਕਾਂਗਰਸ ਹੈਗੀ ਆਪਣੇ ਪੰਜਾਬ ਦੀ, ਉਹਨਾਂ ਵਿੱਚ ਕੁਝ ਇਹੋ ਜਿਹੇ ਬੰਦੇ ਹੈ ਜਿਹੜੇ ਹਲੇ ਵੀ ਮਹਿਲਾਂ ਵਾਲਿਆਂ ਨਾਲ ਹੀ ਉਹਨਾਂ ਦਾ ਸੰਪਰਕ ਹੈ, ਜਿਨ੍ਹਾਂ ਨੇ ਤੁਹਾਡੀ ਟਿਕਟ ਕੱਟ ਕੇ ਧਰਮਵੀਰ ਗਾਂਧੀ ਨੂੰ ਵਿੱਚ ਲਿਆ ਕੇ ਜਿਹੜੀ ਮਹਾਰਾਣੀ ਦੀ ਟੱਕਰ ਦੇਣ ਵਾਲੇ ਸੀਗੇ ਉਹਨਾਂ ਦਾ ਪੱਤਾ ਸਾਫ਼ ਕਰਤੇ ਵਿੱਚ।
ਚਲੋ ਕਾਲੀਆਂ ਭੇਡਾਂ ਹਰ ਥਾਂ ਤੇ ਹੋਇਆ ਕਰਦੀਆਂ ਨੇ, ਕੋਈ ਗੱਲ ਨਹੀਂ ਹੈਗਾ। ਤੇ ਅਸੀਂ ਜਿਹੜਾ ਕਿਵੇਂ ਮਤਲਬ ਕਹਿੰਦਾ ਵੀ ਪਾਰਟੀ ਨੂੰ ਬਚਾਉਣਾ, ਜੇ ਉਹ ਬੰਦੇ ਸ਼ਰਾਰਤਾਂ ਕਰਦੇ ਆ, ਸਾਡਾ ਵੀ ਦਿਮਾਗ ਚੱਲਦਾ ਕਿ ਅਸੀਂ ਕਿਵੇਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ।
ਹੁਣ ਵੀਹ ਤਰੀਕ ਦੀ ਜਿਹੜੀ ਤੁਸੀਂ ਉਹ ਕਹਿ ਰਹੇ ਹੋ ਮੀਟਿੰਗ ਹੈ, ਉਸ 'ਚ ਕਿਆ ਕਰਨ ਜਾ ਰਹੇ ਹੋ ਤੁਸੀਂ?
ਉਹ ਤੁਸੀਂ ਸੁਣ ਲਿਓ ਆ ਕੇ ਜੀ, ਤੁਸੀਂ ਉੱਥੇ ਹੀ ਹੋਗੇ ਸਾਰੇ ਜਣੇ।
ਜਦ ਇਹ ਟਿਕਟ ਅਨਾਉਂਸ ਹੋਈ ਤੁਹਾਨੂੰ ਵਰਕਰਾਂ ਦੇ ਫੋਨ ਆ ਰਹੇ ਸੀਗੇ, ਕਿਹੋ ਜਿਹਾ ਮਾਹੌਲ ਸੀਗਾ ਉਸ ਟਾਈਮ?
ਨਹੀਂ, ਬਹੁਤ ਜ਼ਿਆਦਾ ਰਿਜ਼ੈਂਟਮੈਂਟ ਹੈਗੀ ਹੈ ਵਰਕਰਾਂ 'ਚ ਤੇ ਉਹਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਠੀਕ। ਤੇ ਇਹ ਸੀਗੇ ਸਾਡੇ ਨਾਲ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਦੀ ਲਗਾਤਾਰ ਜਿਹੜੀ ਟਿਕਟ ਸੀਗੀ ਉਹ ਪੱਕੀ ਮੰਨੀ ਜਾ ਰਹੀ ਸੀ, ਪਰ ਜਦ ਧਰਮਵੀਰ ਗਾਂਧੀ ਦਾ ਨਾਮ ਟੀਵੀ ਤੇ ਆਇਆ ਤਾਂ ਵਰਕਰਾਂ ਦਾ ਰੋਸ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ।
ਆਓ, ਮੈਂ ਜਾਣਾ ਫਿਰ।
ਤੁਸੀਂ ਦੇਖ ਸਕਦੇ ਹੋ ਇੱਥੇ ਕੰਬੋਜ ਸਾਹਿਬ ਨੂੰ ਮਿਲਣ ਦੇ ਲਈ ਜਿਹੜੇ ਵਰਕਰ ਹੈ ਉਹ ਉਤਾਵਲੇ ਹੋਏ ਹੋਏ ਹੈ, ਗੱਲਾਂ ਕਰ ਰਹੇ ਹੈ, ਜਿੱਥੇ ਕੰਬੋਜ ਸਾਹਿਬ ਨੇ ਇਹ ਕਿਹਾ ਕਿ ਵੀ ਵੀਹ ਤਰੀਕ ਨੂੰ ਜਿਹੜਾ ਅਸੀਂ ਪ੍ਰੋਗਰਾਮ ਕਰਾਂਗੇ ਤੇ ਉਸ ਤੇ ਵਿਚਾਰ ਕਰਾਂਗੇ ਕਿ ਅਗਲੀ ਰਣਨੀਤੀ ਅਸੀਂ ਕਿਆ ਕਰਨੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Pradeep Chaudhary, Action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।